ਤੇ ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਕਿ ਚਰਚਾਵਾਂ ਹੋ ਰਹੀਆਂ ਨੇ ਕਿ 24 ਤਰੀਕ ਨੂੰ ਭਾਈ ਅੰਮ੍ਰਿਤਪਾਲ ਬਾਹਰ ਆ ਜਾਣਗੇ, ਤੇ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਹੈ ਕਿ ਜਿਹੜਾ ਸਹੁੰ ਚੁੱਕ ਸਮਾਗਮ ਉਹਦੇ ਵਿੱਚ ਅੰਮ੍ਰਿਤਪਾਲ ਨਾ ਆਉਣ। ਤੇ ਹੁਣ ਜਿਹੜੇ ਸਾਰੀਆਂ ਪਾਰਟੀਆਂ ਨੇ ਉਹ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਮੰਗ ਕਰ ਰਹੀਆਂ ਨੇ, ਤੇ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਭਾਈ ਅੰਮ੍ਰਿਤਪਾਲ ਬੇਸ਼ੱਕ ਜਿੱਤ ਗਏ ਨੇ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜਿਵੇਂ ਰਵਨੀਤ ਬਿੱਟੂ ਦੇ ਪਹਿਲਾਂ ਸੁਰ ਹੋਰ ਸੀਗੇ, ਜਦੋਂ ਸਰਕਾਰ ਦੇ ਵਿੱਚ ਉਹ ਲੜ ਰਹੇ ਸੀਗੇ ਲੋਕ ਸਭਾ ਚੋਣਾਂ, ਉਹਨਾਂ ਦਾ ਬਿਆਨ ਵੀ ਆਇਆ ਵੀ ਜੇ ਅਸੀਂ ਅੰਮ੍ਰਿਤਪਾਲ ਵਰਗੇ ਲੋਕਾਂ ਨੂੰ ਜਿਤਾਵਾਂਗੇ ਤਾਂ ਅਸੀਂ ਪੰਜਾਬ ਦੇ ਵਿੱਚ ਇੱਕ ਅੱਗ ਪੈਦਾ ਕਰਾਂਗੇ।
ਜੀ ਜੀ।
ਅਤੇ ਹੁਣ ਉਹ ਜਦੋਂ ਚੋਣਾਂ ਹਾਰ ਗਏ ਨੇ ਅਤੇ ਹੁਣ ਭਾਜਪਾ ਦੇ ਨਾਲ ਕੈਬਨਿਟ ਮਿਨਿਸਟਰ ਹੋ ਗਏ, ਠੀਕ ਹੈ, ਤਾਲਮੇਲ ਵੱਧ ਗਿਆ।
ਹੂੰ ਜੀ, ਜੀ
ਹੁਣ ਉਹਨਾਂ ਦੀ ਇੱਕ ਤਰ੍ਹਾਂ ਨਾਲ ਆਪਾਂ ਯੂ ਟਰਨ ਕਹਿ ਲਓ ਵੀ ਉਹਨਾਂ ਨੇ ਮਾਰੀ ਹੈ, ਅਤੇ ਹੁਣ ਉਹ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੇ ਹੱਕ ਵਿੱਚ ਆ ਗਏ।
ਜੀ ਪਰ ਜਦੋਂ ਇਲੈਕਸ਼ਨ ਚੱਲ ਰਹੀਆਂ ਸੀ ਤਾਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਗੱਲ ਕਹੀ ਸੀ ਕਿ ਜੇ ਇਹੋ ਜਿਹਿਆਂ ਨੂੰ ਤੁਸੀਂ ਜਿਤਾ ਦੋਗੇ ਤਾਂ ਖੜਕਵਾਦ ਦਾ ਜਿਹੜਾ ਕਿ ਰਾਜ ਆ ਜਾਏਗਾ, ਖਾਲਿਸਤਾਨੀਆਂ ਦਾ ਰਾਜ ਆਵੇਗਾ। ਤੇ ਅੰਮ੍ਰਿਤਪਾਲ ਨੂੰ ਲੈ ਕੇ ਅੱਜ ਉਹ ਕਹਿ ਰਹੇ ਨੇ ਕਿ ਮੈਂ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਾਂਗਾ, ਜੇ ਰਿਹਾਈ ਨੂੰ ਲੈ ਕੇ ਗੱਲ ਹੁੰਦੀ ਹੈ ਤਾਂ ਮੈਂ ਰਿਹਾ ਵੀ ਕਰਵਾਉਂਗਾ। ਤੇ ਕਿਤੇ ਨਾ ਕਿਤੇ ਇਹਦੇ ਪਿੱਛੇ ਵੀ ਜਿਹੜਾ ਕਿ ਕੋਈ ਚਾਲ ਹੋ ਸਕਦੀ ਹੈ ਬੀਜੇਪੀ ਦੀ। ਦੇ ਅੰਮ੍ਰਿਤਪਾਲ ਨੂੰ ਜੇ ਰਿਹਾ ਕਰਵਾਉਣਾ ਹੈ ਤਾਂ ਜੇ ਅੰਮ੍ਰਿਤਪਾਲ ਨੂੰ ਲੈ ਕੇ ਸਟੈਂਡ ਲੈਣਾ ਆ ਤਾਂ ਪੂਰਾ ਕਰੋ, ਸਿਆਸਤ ਨਾ ਕਰੋ। ਤਾਂ
ਤੁਹਾਨੂੰ ਲੱਗਦਾ ਵੀ ਜਿਹੜੀ ਆਉਣ ਵਾਲੀ 2027 ਦੀ ਸਿਆਸਤ ਹੈ, ਉਹਦੇ ਵਿੱਚ ਸਿੰਘਾਂ ਦੀ ਬੜ੍ਹਤ ਜ਼ਿਆਦਾ ਹੋਊਗੀ, ਵੀ ਲੋਕ ਇਹਨੂੰ ਜਿਤਾਉਣਗੇ?
ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਪਿਛਲੇ ਦਿਨੀਂ ਲੋਕ ਸਭਾ ਚੋਣਾਂ ਦੇ ਵਿੱਚ ਖਡੂਰ ਸਾਹਿਬ ਤੋਂ ਆਪਣੀ ਵੱਖਰੀ ਬੜ੍ਹਤ ਬਣਾ ਲਈ ਹੈ ਅਤੇ ਇਹ ਜਿੱਤ ਇਤਿਹਾਸਕ ਹੋ ਚੁੱਕੀ ਹੈ। ਅਤੇ ਹੁਣ ਆਮ ਚੈਨਲਾਂ ਦੇ ਉੱਤੇ, ਹਰ ਇੱਕ ਚੈਨਲ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇੱਕ ਅਫਵਾਹਾਂ ਉੱਡ ਰਹੀਆਂ ਨੇ ਜਾਂ ਇਹ ਸੱਚਾਈ ਹੈ, ਇਹ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਸਾਹਿਬ 24 ਤਰੀਕ ਨੂੰ ਬਾਹਰ ਆ ਰਹੇ ਨੇ। ਸਾਡੇ ਨਾਲ ਮੇਰੇ ਸਹਿਯੋਗੀ ਹਰਵਿੰਦਰ ਕੌਰ ਜੀ ਜੁੜੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਕਿ ਸਾਰੇ ਸਰੋਤਿਆਂ ਦਾ ਤੇ ਜਿਹਨੇ ਵੀ ਸਾਨੂੰ ਬਹੁਤ ਸਾਰੇ ਪਿਆਰ ਕਰਦੇ ਨੇ। ਤੇ ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਕਿ ਚਰਚਾਵਾਂ ਹੋ ਰਹੀਆਂ ਨੇ ਕਿ 24 ਤਰੀਕ ਨੂੰ ਭਾਈ ਅੰਮ੍ਰਿਤਪਾਲ ਬਾਹਰ ਆ ਜਾਣਗੇ, ਪਰੰਤੂ ਇਹ ਚਰਚਾਵਾਂ ਨੇ ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਰਿਹਾਈ ਨੂੰ ਲੈ ਕੇ ਗੱਲ ਕਰੀਏ ਤਾਂ ਅੰਮ੍ਰਿਤਪਾਲ ਦੀ, ਤਾਂ ਉੱਥੇ ਤਾਂ ਸਰਕਾਰਾਂ ਉਹਨਾਂ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਤੇ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਕਿ ਜਿਹੜਾ ਸਹੁੰ ਚੁੱਕ ਸਮਾਗਮ ਉਹਦੇ ਵਿੱਚ ਅੰਮ੍ਰਿਤਪਾਲ ਨਾ ਆਉਣ, ਕਿਉਂਕਿ ਹਜੇ ਤੱਕ ਇਹ ਚਰਚਾਵਾਂ ਹੀ ਨੇ। ਕਿਉਂਕਿ ਜਿਹੜਾ ਭਾਈ ਅੰਮ੍ਰਿਤਪਾਲ ਦਾ ਮੁੱਦਾ ਆ ਉਹ ਉਪ ਰਾਸ਼ਟਰਪਤੀ ਕਮਲਾ ਹੈਰਿਸ ਤੱਕ ਪਹੁੰਚਿਆ ਹੋਇਆ ਹੈ, ਵਿਦੇਸ਼ਾਂ ਤੱਕ ਚਰਚਾਵਾਂ ਹੋ ਰਹੀਆਂ ਨੇ ਕਿ ਵੀ ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ, ਤੇ ਸਰਕਾਰ ਤੇ ਦਬਾਅ ਵੀ ਪਾਇਆ ਜਾ ਰਿਹਾ ਤੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਦੇ ਉੱਤੇ ਜੋ NSA ਲੱਗਿਆ ਹੋਇਆ ਉਸ ਨੂੰ ਵੀ ਵਾਪਸ ਲਿਆ ਜਾਵੇ। ਪਰ ਦੇਖਣਯੋਗ ਤਾਂ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਬਾਹਰ ਆਉਂਦੇ ਨੇ ਜਾਂ ਨਹੀਂ, ਪਰੰਤੂ ਇਹ ਸਾਰਿਆਂ ਦੇ ਲਈ ਇੱਕ ਸਵਾਲ ਖੜਾ ਹੋਇਆ ਹੋਇਆ ਹੈ।
ਕੋਈ ਵੀ ਗੱਲ ਕਰੀਏ ਤਾਂ ਜਿੱਥੇ ਸਿੱਖਾਂ ਨੂੰ ਲੈ ਕੇ ਗੱਲ ਕਰੀਏ, ਚਾਹੇ ਬੰਦੀ ਸਿੰਘ ਹੋਣ, ਚਾਹੇ ਅੰਮ੍ਰਿਤਪਾਲ ਦੀ ਗੱਲ ਕਰੀਏ, ਤਾਂ ਉੱਥੇ ਜਦੋਂ ਵੀ ਰਿਹਾਈ ਨੂੰ ਲੈ ਕੇ ਗੱਲ ਹੁੰਦੀ ਆ ਤਾਂ ਕਿਤੇ ਨਾ ਕਿਤੇ ਸਰਕਾਰ ਦਬਾ ਲਈ ਜਾਂਦੀ ਹੈ। ਚਾਹੇ ਕੋਈ ਵੀ ਹੁਣ ਪਾਰਟੀਆਂ ਦੇ ਬੇਸ਼ੱਕ ਆਪਣੇ ਸੁਰ ਬਦਲ ਗਏ ਨੇ, ਭਾਈ ਅੰਮ੍ਰਿਤਪਾਲ ਨੇ ਤੁਹਾਨੂੰ ਪਤਾ ਆ ਕਿ ਵੱਡੀ ਲੀਡ ਦੇ ਨਾਲ ਇੱਕ ਜਿੱਤ ਪ੍ਰਾਪਤ ਕੀਤੀ ਆ, ਤੇ ਹੁਣ ਜਿਹੜੇ ਸਾਰੀਆਂ ਪਾਰਟੀਆਂ ਨੇ ਉਹ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਮੰਗ ਕਰ ਰਹੀਆਂ ਨੇ, ਤੇ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਭਾਈ ਅੰਮ੍ਰਿਤਪਾਲ ਬੇਸ਼ੱਕ ਜਿੱਤ ਗਏ ਨੇ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਹੁਣ ਸਹੁੰ ਚੁੱਕ ਸਮਾਗਮ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਉੱਥੇ ਹੁਣ ਸਰਕਾਰ ਦੇਖਣਯੋਗ ਇਹ ਵੀ ਹੋਊਗਾ ਕਿ ਸਰਕਾਰ ਕੀ ਉਹਨਾਂ ਨੂੰ ਰਿਹਾ ਕਰਦੀ ਆ ਕਿ ਨਹੀਂ।
ਜਿਵੇਂ ਰਵਨੀਤ ਬਿੱਟੂ ਦੇ ਪਹਿਲਾਂ ਸੁਰ ਹੋਰ ਸੀਗੇ, ਜਦੋਂ ਸਰਕਾਰ ਦੇ ਵਿੱਚ ਉਹ ਲੜ ਰਹੇ ਸੀਗੇ ਲੋਕ ਸਭਾ ਚੋਣਾਂ, ਉਹਨਾਂ ਦਾ ਬਿਆਨ ਵੀ ਆਇਆ ਵੀ ਜੇ ਅਸੀਂ ਅੰਮ੍ਰਿਤਪਾਲ ਵਰਗੇ ਲੋਕਾਂ ਨੂੰ ਜਿਤਾਵਾਂਗੇ ਤਾਂ ਅਸੀਂ ਪੰਜਾਬ ਦੇ ਵਿੱਚ ਇੱਕ ਅੱਗ ਪੈਦਾ ਕਰਾਂਗੇ, ਪੰਜਾਬ ਵੱਖਰੀ ਲੀਹ 'ਤੇ ਚਲਾ ਜਾਊਗਾ।
ਜੀ ਜੀ ਹੂੰ ਹੂੰ
ਅਤੇ ਹੁਣ ਉਹ ਜਦੋਂ ਚੋਣਾਂ ਹਾਰ ਗਏ ਨੇ ਅਤੇ ਹੁਣ ਭਾਜਪਾ ਦੇ ਨਾਲ ਕੈਬਨਿਟ ਮਿਨਿਸਟਰ ਹੋ ਗਏ, ਠੀਕ ਹੈ, ਤਾਲਮੇਲ ਵੱਧ ਗਿਆ।
ਹੂੰ ਜੀ, ਜੀ
ਹੁਣ ਉਹਨਾਂ ਦੀ ਇੱਕ ਤਰ੍ਹਾਂ ਨਾਲ ਆਪਾਂ ਯੂ ਟਰਨ ਕਹਿ ਲਓ ਵੀ ਉਹਨਾਂ ਨੇ ਮਾਰੀ ਹੈ, ਅਤੇ ਹੁਣ ਉਹ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੇ ਹੱਕ ਵਿੱਚ ਆ ਗਏ ਵੀ ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ।
ਜੀ
ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਆਪਾਂ ਰਵਨੀਤ ਬਿੱਟੂ ਨੂੰ ਲੈ ਕੇ ਗੱਲ ਕਰੀਏ ਤਾਂ ਜਦੋਂ ਇਲੈਕਸ਼ਨ ਚੱਲ ਰਹੀਆਂ ਸੀ, ਬੇਸ਼ੱਕ ਉਹਨਾਂ ਦੀ ਲੁਧਿਆਣੇ 'ਚ ਹਾਰ ਹੋ ਗਈ ਆ, ਪਰ ਜਦੋਂ ਇਲੈਕਸ਼ਨ ਚੱਲ ਰਹੀਆਂ ਸੀ ਤਾਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਗੱਲ ਕਹੀ ਸੀ ਕਿ ਜੇ ਇਹੋ ਜਿਹਿਆਂ ਨੂੰ ਤੁਸੀਂ ਜਿਤਾ ਦੋਗੇ ਤਾਂ ਖੜਕਵਾਦ ਦਾ ਜਿਹੜਾ ਕਿ ਰਾਜ ਆ ਜਾਏਗਾ, ਖਾਲਿਸਤਾਨੀਆਂ ਦਾ ਰਾਜ ਆਵੇਗਾ। ਤੇ ਉਹਨਾਂ ਨੇ ਅੱਜ ਪਤਾ ਨਹੀਂ ਕਿਸ ਚੀਜ਼ ਨੂੰ ਲੈ ਕੇ ਜਾਂ ਕੁਰਸੀ ਨੂੰ ਲੈ ਕੇ ਕਿਹਾ। ਤੁਹਾਨੂੰ ਪਤਾ ਹੈ ਕਿ ਸਿਆਸਤ ਬੇਸ਼ੱਕ ਕਿਸੇ ਦੇ ਮਿੱਤ ਨਹੀਂ ਹੁੰਦੀ ਹੈਗੀ। ਤੇ ਅੰਮ੍ਰਿਤਪਾਲ ਨੂੰ ਲੈ ਕੇ ਅੱਜ ਉਹ ਕਹਿ ਰਹੇ ਨੇ ਕਿ ਮੈਂ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਾਂਗਾ, ਜੇ ਰਿਹਾਈ ਨੂੰ ਲੈ ਕੇ ਗੱਲ ਹੁੰਦੀ ਹੈ ਤਾਂ ਮੈਂ ਰਿਹਾ ਵੀ ਕਰਵਾਊਂਗਾ। ਇਹਦੇ ਪਿੱਛੇ ਵੀ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਸਿਆਸਤ ਲੁਕੀ ਹੋਊਗੀ ਤੇ ਕਿਤੇ ਨਾ ਕਿਤੇ ਇਹਦੇ ਪਿੱਛੇ ਵੀ ਜਿਹੜਾ ਕਿ ਕੋਈ ਚਾਲ ਹੋ ਸਕਦੀ ਹੈ ਬੀਜੇਪੀ ਦੀ। ਪਰ ਜੇ ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰੀਏ ਤਾਂ ਉੱਥੇ ਅਕਾਲੀ ਦਲ ਵੀ ਮੁੱਦਾ ਚੱਕ ਰਿਹਾ ਹੈ। ਪਾਰਲੀਮੈਂਟ ਦੇ ਵਿੱਚ ਹਮੇਸ਼ਾ ਹੀ ਹਰਸਿਮਰਤ ਕੌਰ ਬਾਦਲ ਨੂੰ ਲੈ ਕੇ ਜਿਹੜੇ ਕਿ ਬੰਦੀ ਸਿੰਘਾਂ ਨੂੰ ਲੈ ਕੇ ਗੱਲ ਕਰਦੇ ਨੇ ਕਿ ਬੰਦੀ ਸਿੰਘ ਹੋ ਗਏ ਸਾਡੇ ਕਾਫੀ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਹੁਣ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਅਗਰ ਮੁਲਾਕਾਤ ਹੁੰਦੀ ਆ ਤਾਂ, ਕਿਉਂਕਿ ਕਹਿ ਤਾਂ ਸਾਰੇ ਦਿੰਦੇ ਨੇ, ਹੁਣ ਮੈਂ ਜੇਕਰ ਤੁਹਾਨੂੰ ਕੋਈ ਬਿਆਨ ਦੇ ਦੇਵਾਂ ਤਾਂ ਉਹਦਾ ਮਤਲਬ ਇਹ ਥੋੜ੍ਹੀ ਹੈ ਕਿ ਮੈਂ ਉਹ ਸੱਚ ਤੇ ਵੀ ਖੜਾ। ਜੇ ਇੱਥੋਂ ਬਿਆਨ ਦੇਣਾ ਜ਼ਰੂਰੀ ਨਹੀਂ ਤੇ ਤੁਸੀਂ ਆਪਣਾ ਵਾਅਦਾ ਜੋ ਕੀ ਕਿਹਾ ਉਹ ਪੂਰਾ ਵੀ ਕਰੋ। ਤੇ ਅੰਮ੍ਰਿਤਪਾਲ ਨੂੰ ਜੇ ਰਿਹਾ ਕਰਵਾਉਣਾ ਹੈ ਤਾਂ ਜੇ ਅੰਮ੍ਰਿਤਪਾਲ ਨੂੰ ਲੈ ਕੇ ਸਟੈਂਡ ਲੈਣਾ ਆ ਤਾਂ ਪੂਰਾ ਕਰੋ, ਸਿਆਸਤ ਨਾ ਕਰੋ, ਧਰਮ ਦੇ ਨਾਂ ਤੇ ਸਿਆਸਤ ਨਾ ਕਰੋ, ਚਾਹੇ ਕੋਈ ਵੀ ਧਰਮ, ਹਿੰਦੂ, ਸਿੱਖ, ਕੋਈ ਵੀ ਧਰਮ, ਉਹਦੇ ਨਾਂ ਤੇ ਸਿਆਸਤ ਨਾ ਕਰੋ। ਅੰਮ੍ਰਿਤਪਾਲ ਨੂੰ ਲੈ ਕੇ ਪਹਿਲਾਂ ਰਵਨੀਤ ਬਿੱਟੂ ਅਚਾਨਕ ਹੀ ਜਿਹੜਾ ਕਿ ਆਪਣੇ ਸੁਰ ਬਦਲ ਦਿੰਦੇ ਨੇ। ਹੁਣ ਅੰਮ੍ਰਿਤਪਾਲ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਵੀ ਮੈਂ ਹੁਣ ਮੁਲਾਕਾਤ ਵੀ ਕਰਾਂਗਾ ਪਰਿਵਾਰ ਦੇ ਨਾਲ, ਬੰਦੀ ਸਿੰਘਾਂ ਨੂੰ ਲੈ ਕੇ ਵੀ ਮੈਂ ਕੋਈ ਵਿਰੋਧ ਨਹੀਂ ਕਰਾਂਗਾ, ਤੇ ਮੈਂ ਆਪਣੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ ਤੇ ਪਰਿਵਾਰ ਦੇ ਨਾਲ ਵੀ ਪਰਿਵਾਰ ਵੀ ਮੇਰਾ ਸਹਿਮਤ ਆ ਜੇ ਕੇਂਦਰ ਸਰਕਾਰ ਚਾਹੁੰਦੀ ਹੈ। ਹੁਣ ਮੈਂ ਦੇਖ ਸਵਾਲ ਇੱਥੇ ਇਹ ਬਣਦਾ ਹੈ ਕਿ ਕੇਂਦਰ ਸਰਕਾਰ ਅਗਰ ਚਾਹੂਗੀ ਤਾਂ ਹੀ ਬੰਦੀ ਸਿੰਘ ਰਿਹਾ ਹੋਣਗੇ, ਤੇ ਜੇਕਰ ਕੇਂਦਰ ਸਰਕਾਰ ਨਹੀਂ ਚਾਹੂਗੀ ਤਾਂ ਬੰਦੀ ਸਿੰਘ ਰਿਹਾ ਨਹੀਂ ਹੋ ਸਕਦੇ।
ਬੇਸ਼ੱਕ ਮੁੱਦਾ ਬੰਦੀ ਸਿੰਘਾਂ ਦਾ ਚੱਕਿਆ ਜਾਊਗਾ। ਸਾਡੀ ਸਿੱਖ ਜਥੇਬੰਦੀਆਂ ਵੀ ਲਗਾਤਾਰ ਮੰਗ ਕਰ ਰਹੀਆਂ ਨੇ ਵੀ ਭਾਈ ਅੰਮ੍ਰਿਤਪਾਲ ਨੂੰ ਬਾਹਰ ਕੱਢੋ, ਜਿਹੜਾ NSA ਲਾਇਆ ਹੋਇਆ ਉਹ ਵੀ ਵਾਪਸ ਲਓ, ਤੇ ਬੰਦੀ ਸਿੰਘਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ। ਹੁਣ ਰਾਮ ਰਹੀਮ ਨੇ ਜਿਵੇਂ ਕਿ ਪੈਰੋਲ ਕਾਫੀ ਵਾਰ ਆ ਚੁੱਕੇ ਨੇ, ਤੇ ਸਾਡੇ ਸਿੰਘਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ?
ਇਹ ਗੰਭੀਰ ਮੁੱਦਾ ਹੈ
ਜੀ। ਤੇ ਉੱਥੇ ਨਾ ਕਿਤੇ ਨਾ ਕਿਤੇ ਸਿੱਖਾਂ ਦੀ ਆਵਾਜ਼ ਨੂੰ ਹਮੇਸ਼ਾ ਹੀ ਜਾਂ ਤਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਬਸ ਸਿੱਖਾਂ ਨੂੰ ਲੈ ਕੇ, ਜਾਂ ਇਹ ਕਹਿ ਲਓ ਵੀ ਸਿੱਖਾਂ ਦੇ ਨਾਂ ਤੇ ਸਿਆਸਤ 'ਚ ਹੋ ਸਕਦੀ ਹੈ।
ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਊਗੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਇਹ ਗੱਲ ਕਿ ਪਹਿਲਾਂ ਤਾਂ ਇਹਨਾਂ ਨੂੰ ਮਤਲਬ ਜਿਹੜੇ ਬਿੱਟੂ ਜੀ ਨੇ, ਉਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਮੈਂ ਇੱਥੇ ਅੰਮ੍ਰਿਤਪਾਲ ਦੀ ਗੱਲ ਕਰੂੰਗਾ ਕੀ ਪਤਾ ਮੈਨੂੰ ਹਿੰਦੂ ਵੋਟ ਪੈ ਜੇ, ਅਤੇ ਹੁਣ ਉਹਨਾਂ ਨੂੰ ਲੱਗ ਰਿਹਾ ਹੋਊਗਾ ਵੀ ਜੇ ਅੰਮ੍ਰਿਤਪਾਲ ਉਹਨਾਂ ਦੀ ਜਾਂ ਬੰਦੀ ਸਿੰਘਾਂ ਦੇ ਉਲਟ ਹੋ ਕੇ ਇੱਥੇ ਕੰਮ ਨਹੀਂ ਚੱਲਣਾ, ਪੰਜਾਬ ਦੇ ਵਿੱਚ ਅਸੀਂ ਨਹੀਂ ਜਿੱਤ ਸਕਦੇ।
ਹੂੰ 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 ਹੂੰ
ਤਾਂ ਤੁਹਾਨੂੰ ਲੱਗਦਾ ਵੀ ਜਿਹੜੀ BJP ਹੈ ਉਹਨਾਂ ਨੂੰ ਸਿੱਖ ਚਿਹਰੇ ਦੇ ਉੱਤੇ ਵਰਤ ਸਕਦੀ ਹੈ, ਜਿਵੇਂ ਸਿੱਖ ਚਿਹਰਾ ਹੋਣ ਦੇ ਇੱਕ ਤਰ੍ਹਾਂ ਨਾਲ ਉਹਨੂੰ ਵਰਤ ਰਹੀ ਹੈ, ਤੁਸੀਂ ਕੀ ਕਹਿਣਾ?
ਦੇਖੋ, ਰਵਨੀਤ ਬਿੱਟੂ ਨੂੰ ਲੈ ਕੇ ਹੁਣ ਸਿੱਖਾਂ ਦੇ ਨਾਂ ਤੇ ਉਹ ਕਹਿ ਰਹੇ ਨੇ ਵੀ ਮੈਂ ਅੰਮ੍ਰਿਤਪਾਲ ਨੂੰ ਵੀ ਪਰਿਵਾਰ ਨਾਲ ਮੁਲਾਕਾਤ ਕਰਾਂਗਾ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਵੀ ਹੱਲ ਕਰਾਂਗਾ। ਤੇ ਕਿਤੇ ਨਾ ਕਿਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿਵੇਂ ਸਿਆਸਤ ਹੋ ਸਕਦੀ ਹੈ ਪਹਿਲਾਂ ਸਿੱਖਾਂ ਦੇ ਉਲਟ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ, ਕੋਈ ਵੀ ਆ ਪੰਜਾਬੀ ਆਪਣਾ ਹੈ, ਉਹ ਬਹੁਤ ਜਜ਼ਬਾਤੀ ਹੁੰਦਾ ਹੈ। ਜੇ ਉਹਨੂੰ ਕਹਿ ਦਈਏ ਨਾ ਕਿ ਵੀ ਉਹਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਵੇ, ਉਹ ਉੱਦਾਂ ਚਲੀ ਜਾਂਦਾ ਹੈ ਕਿ ਹਾਂ ਇਹ ਬੰਦਾ ਮੇਰਾ ਹੱਲ ਕਰਕੇ ਦਊਗਾ ਤਾਂ ਮੇਰੀ ਵੋਟ ਵੀ ਇਸ ਨੂੰ ਜਾਊਗੀ। ਤੇ ਸਾਡੀਆਂ ਸਿੱਖ ਜਥੇਬੰਦੀਆਂ, ਸਾਡੇ ਲੋਕ ਮੰਗ ਕਰ ਰਹੇ ਨੇ ਕਿ ਸਾਡਾ ਕਿਸਾਨਾਂ ਦਾ ਮਸਲਾ ਹੋਵੇ, ਸਾਨੂੰ MSP ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਅਗਰ ਦੇਖੋ ਕਿਸਾਨਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਉਹ ਚਾਹੁੰਦੇ ਨੇ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ, ਤੇ ਜੇਕਰ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰਦੀ ਨੇ ਤਾਂ ਅਸੀਂ ਸਰਕਾਰ ਨੂੰ ਵੋਟ ਪਾਵਾਂਗੇ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਤੇ ਆਪਾਂ ਉਸ ਵੱਲ ਹੋਵਾਂਗੇ। ਤੇ ਉੱਥੇ ਹੁਣ ਸਿੱਖ ਜਥੇ, ਹੁਣ ਸਾਡੇ ਲੋਕ ਆ ਜਿਹੜੇ ਕਿ ਪੰਜਾਬ ਦੇ ਲੋਕ, ਜਿਸ ਤਰ੍ਹਾਂ ਮੈਂ ਕਿਹਾ ਕਿ ਜਜ਼ਬਾਤੀ ਬਹੁਤ ਬਹੁਤੇ ਨੇ। ਤੇ
ਜਿਵੇਂ ਮੈਂ ਮਾਫ ਕਰਨਾ ਤੁਹਾਨੂੰ ਰੋਕੂੰਗਾ ਕਿ 2 ਸੀਟਾਂ ਪੰਥ ਦੇ ਨਾਮ ਹੋ ਗਈਆਂ, ਭਾਈ ਅੰਮ੍ਰਿਤਪਾਲ ਸਿੰਘ ਵਾਲੀ, ਸਰਬਜੀਤ ਖਾਲਸੇ ਵਾਲੀ।
ਹਾਂਜੀ ਜੀ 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 ਜੀ
ਤੁਹਾਨੂੰ ਲੱਗਦਾ ਵੀ ਜਿਹੜੀ ਆਉਣ ਵਾਲੀ 2027 ਦੀ ਸਿਆਸਤ ਹੈ ਉਹਦੇ ਵਿੱਚ ਸਿੰਘਾਂ ਦੀ ਬੜ੍ਹਤ ਜ਼ਿਆਦਾ ਹੋਊਗੀ, ਵੀ ਲੋਕ ਇਹਨੂੰ ਜਿਤਾਉਣਗੇ?
ਹੂੰ ਜੀ ਜੀ। ਦੇਖੋ, ਅੰਮ੍ਰਿਤਪਾਲ ਚਾਹੇ ਸਰਬਜੀਤ ਖਾਲਸਾ ਹੋਵੇ ਹਨਾ, ਤੇ ਲੋਕ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਵੀ ਦੋ ਜਿਹੜੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਗਏ ਨੇ, ਚਾਹੇ ਉਹ ਅੰਮ੍ਰਿਤਪਾਲ ਨੇ ਚਾਹੇ ਉਹ ਸਰਬਜੀਤ ਸਿੰਘ ਖਾਲਸਾ ਨੇ। ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਜਿਵੇਂ ਹੁਣ ਅੰਮ੍ਰਿਤਪਾਲ ਦੇ ਵੱਲੋਂ ਤਾਂ ਖਾਲਸਾ ਵਹੀਰ ਸ਼ੁਰੂ ਕੀਤੀ ਗਈ ਸੀ ਕਿ ਨਸ਼ੇ ਛੱਡ ਦਿਓ, ਪੰਜਾਬ ਦੇ ਵਿੱਚ ਜਦ ਕਿ ਆਮ ਆਦਮੀ ਪਾਰਟੀ ਨੇ ਵੀ ਵਾਅਦੇ ਕੀਤੇ ਸੀ ਕਿ ਨਸ਼ਿਆਂ ਨੂੰ ਲੈ ਕੇ ਵੀ ਅਸੀਂ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ, ਤੇ ਹੁਣ 13 ਦਸੰਬਰ, ਮਾਫ ਕਰਨਾ, ਦਸੰਬਰ ਤੱਕ ਕਹਿ ਦਿੱਤਾ ਕਿ ਅਸੀਂ ਦਸੰਬਰ ਤੱਕ ਖਤਮ ਕਰ ਦੇਵਾਂਗੇ। ਮਤਲਬ ਲੋਕ ਇੰਨੇ ਮੂਰਖ ਬਣਾ ਦਿੱਤੇ ਗਏ ਨੇ ਸਿਆਸਤ ਦੇ ਨਾਂ ਤੇ ਵੀ ਕਹਿ ਦਿੱਤਾ ਗਿਆ ਲੋਕਾਂ ਨੂੰ ਵੀ ਅਸੀਂ ਹੁਣ ਦਸੰਬਰ ਤੱਕ ਖਤਮ ਕਰ। ਐਦਾਂ ਥੋੜੀ ਹੁੰਦਾ ਹੈ ਕਿ ਵੀ ਜੇ ਤੁਸੀਂ ਕਹਿ ਦਿੱਤਾ ਤਾਂ 3 ਮਹੀਨੇ, ਹੁਣ 3 ਮਹੀਨੇ ਤੋਂ ਬਾਅਦ ਜੇ ਗੱਲ ਕਰੀਏ ਤਾਂ 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਤਾਂ ਹੁਣ ਤੱਕ ਕੋਈ ਹੱਲ ਕਿਉਂ ਨਹੀਂ ਹੋਇਆ ਹੈਗਾ? ਤੇ ਕਿਤੇ ਨਾ ਕਿਤੇ ਸਵਾਲ ਆਮ ਆਦਮੀ ਪਾਰਟੀ ਨੂੰ ਵੀ ਜਾਂਦਾ ਹੈ ਕਿ ਤੁਸੀਂ ਵਾਅਦੇ ਉਹ ਕੀਤੇ ਸੀ, ਹੁਣ ਤੱਕ ਪੂਰੇ ਕਿਉਂ ਨਹੀਂ ਹੁੰਦੇ ਹੈਗੇ? ਜਾਂ ਸਿਰਫ ਵੋਟਾਂ ਲੈਣ ਦੇ ਲਈ ਕੀਤਾ ਜਾਂਦਾ ਹੈ ਜਾਂ ਸਿਰਫ ਸਿਆਸਤ ਦੇ ਨਾਂ ਤੇ ਧਰਮ ਕੀਤੀ ਜਾਂਦੀ ਹੈ? ਜੇ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਨੇ ਹਮੇਸ਼ਾ ਹੀ ਨੌਜਵਾਨਾਂ ਨੂੰ ਕਿਹਾ ਕਿ ਵੀ ਮੈਂ ਹਮੇਸ਼ਾ ਹੀ ਜਿਹੜਾ ਕਿ ਲੋਕਾਂ ਨੂੰ ਚਾਹੁੰਦਾ ਹਾਂ ਕਿ ਨੌਜਵਾਨਾਂ ਨੂੰ ਕਹਿਣਾ ਹੈ ਕਿ ਵੀ ਤੁਸੀਂ ਅੰਮ੍ਰਿਤ ਛਕੋ, ਨਸ਼ੇ ਛੱਡੋ, ਇਹੀ ਗੱਲ ਉਹਨਾਂ ਨੇ। ਤੇ ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਹੁਣ ਚਾਹੇ ਇਲੈਕਸ਼ਨ ਸੀਗੀ ਆ, ਉਹਨਾਂ ਨੇ ਕਿਸੇ ਨੂੰ ਸ਼ਰਾਬ ਤਾਂ ਨਹੀਂ ਦਿੱਤੀ, ਕਿਸੇ ਨੂੰ ਪੈਸੇ ਦੇ ਨਾਂ ਤੇ ਤਾਂ ਨਹੀਂ ਠੱਗਿਆ। ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਸਰਕਾਰਾਂ ਨੇ ਜੇਲ੍ਹ 'ਚ ਭੇਜ ਦਿੱਤਾ ਤੇ ਹਮੇਸ਼ਾ ਹੀ ਭਾਈ ਅੰਮ੍ਰਿਤਪਾਲ ਆ ਜਿਹੜੇ ਕਿ ਨਸ਼ਿਆਂ ਨੂੰ ਲੈ ਕੇ ਅੰਮ੍ਰਿਤ ਸੰਚਾਰ ਦੇ ਲਈ ਕਿਹਾ ਗਿਆ ਹੈ। ਤੇ ਉੱਥੇ ਹੀ ਲੋਕਾਂ ਨੂੰ ਵੀ ਲੱਗਦਾ ਹੈ ਕਿ ਸਾਡੇ ਸਿੱਖ ਆ ਜਿਹੜੇ ਕਿ ਸਾਡੇ ਨਾਲ ਖੜੇ ਨੇ, ਜੀ, ਪੰਥ ਨਾਲ ਖੜੇ ਨੇ।
ਪੰਥ ਨਾਲ ਖੜ੍ਹੇ।
ਤੇ ਉੱਥੇ ਹੀ ਹੁਣ ਲੋਕਾਂ ਦੇ ਦਿਲਾਂ ਦੀ ਜਿਹੜੀ ਕਿ ਗੱਲ ਆ, ਉਹ ਕਹਿੰਦੇ ਨੇ ਕਿ ਵੀ ਸਾਡੇ ਜਿਹੜੇ ਅੱਜ ਦੇ ਜਵਾਕ ਆ, ਅੱਜ ਦੀ ਨੌਜਵਾਨੀ ਪੀੜ੍ਹੀ ਆ, ਉਹ ਕਿਤੇ ਨਾ ਕਿਤੇ ਨਸ਼ਿਆਂ ਦੇ ਵਿੱਚ ਵੀ ਰੁੱਝ ਗਈ ਆ। ਤੇ ਉਹ ਕੋਈ ਵੀ ਆ, ਚਾਹੇ ਮਾਂ-ਬਾਪ ਦੀ ਗੱਲ ਕਰੀਏ ਤਾਂ ਉਹ ਆਪਣੇ ਬੱਚਿਆਂ ਨੂੰ ਨਹੀਂ ਚਾਹੁੰਦੇ ਕਿ ਸਾਡਾ ਪੁੱਤ, ਸਾਡੀ ਧੀ, ਕਿਉਂਕਿ ਅੱਜ ਕੱਲ੍ਹ ਨਸ਼ਾ ਨਾ ਕਰੇ। ਤੇ ਉੱਥੇ ਹੀ ਤਾਂ ਹੀ ਉਹਨਾਂ ਨੇ ਅੰਮ੍ਰਿਤਪਾਲ ਨੂੰ ਵੋਟ ਪਾਈ ਆ, ਕਿਉਂਕਿ ਅੰਮ੍ਰਿਤਪਾਲ ਨੇ ਕਦੇ ਗਲਤ ਰਸਤੇ ਤਾਂ ਨਹੀਂ, ਜੋ ਉਹਨਾਂ ਨੇ ਕਿਹਾ ਉਹ ਕਰ ਰਹੇ ਨੇ। ਖਾਲਸਾ ਬਹੀਰ ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਵੱਲੋਂ ਵੀ ਸ਼ੁਰੂ ਕੀਤੀ ਜਾ ਰਹੀ ਹੈ, ਕੰਟੀਨਿਊ ਚੱਲ ਰਹੀ ਹੈ ਉਹ ਤਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਵੀ ਉਹਨਾਂ ਨੇ ਕਦੇ ਹਮੇਸ਼ਾ ਹੀ ਜਿਹੜਾ ਕਿ ਜਦੋਂ ਤੁਸੀਂ ਵੀ ਮੈਨੂੰ ਲੱਗਦਾ ਕਵਰ ਕਰਕੇ ਆਏ ਸੀਗੇ ਇਲੈਕਸ਼ਨ ਦੇ ਵਿੱਚ, ਤਾਂ ਲੋਕ ਜਿਹੜੇ ਕਿ ਕੋਈ ਵੀ ਪਾਰਟੀ ਆ, ਉਹ ਲੋਕਾਂ ਦੇ ਨਾਲ ਬਣ ਕੇ ਚੱਲਦੇ ਨੇ ਕਿ ਲੋਕ ਕਿਸ ਤਰ੍ਹਾਂ। ਪਰ ਉੱਥੇ ਇਹ ਦੇਖਣੇ ਵਾਲਾ ਸੀਗਾ, ਜਿਸ ਤਰ੍ਹਾਂ ਤੁਸੀਂ ਗੱਲਾਂ ਕਰੀਆਂ ਸੀ ਕਿ ਲੋਕ ਗੱਡੀਆਂ ਤੇ ਖੜ ਕੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਨਮਸਕਾਰ ਕਰ ਰਹੇ ਸੀਗੇ, ਬਹੁਤ ਸਾਰਾ ਪਿਆਰ ਸੀਗਾ।
ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਤੁਹਾਡੇ ਨਾਲ ਅਸੀਂ ਹੋਰ ਵੀ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਰਹਾਂਗੇ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।